ਡੇਂਗੂ ਹੈ, ਫੈਲਦਾ ਕਿੱਦਾਂ ਹੈ?
ਦੇਖੋ, ਇਹ ਮੱਛਰ ਦੇ ਵੱਢਣ ਨਾਲ ਫੈਲਦਾ ਹੈ। ਜੋ ਇਨਫੈਕਟਡ ਮੱਛਰ ਹੈ, ਉਹ ਵਾਇਰਸ ਸਪਰੈਡ ਕਰਦਾ ਹੈ ਵਿਦ ਬਾਈਟ, ਕੱਟਣ ਨਾਲ। ਹਰ ਬੰਦੇ ਦੇ ਵਿੱਚ ਕਲੀਨਿਕਲ ਕੋਰਸ ਡਿਫਰੈਂਟ ਹੁੰਦਾ ਹੈ। ਕੁਝ ਜਲਦੀ ਰਿਕਵਰ ਕਰਦੇ, ਕੁਝ ਲੇਟ ਰਿਕਵਰ ਕਰਦੇ, ਕੁਝ ਦੇ ਵਿੱਚ ਕੰਪਲਿਕੇਸ਼ਨ ਨਹੀਂ ਆਉਂਦੀ, ਕੁਝ ਦੇ ਵਿੱਚ ਕੰਪਲਿਕੇਸ਼ਨ ਆ ਜਾਂਦੀ ਹੈ। ਇਹ ਆਪਾਂ ਇੱਕ ਖਾਸ ਖਿਆਲ ਰੱਖਣਾ ਹੈ ਕਿ ਸਵੇਰ ਦੇ ਵੇਲੇ ਆਪਾਂ ਆਪਣੇ ਬਾਡੀ ਪਾਰਟਸ ਕਵਰਡ ਰੱਖਣੇ ਨੇ, ਓਡੋਮੋਸ ਵਗੈਰਾ ਲਾ ਕੇ ਰੱਖਣਾ ਹੈ, ਰੂਮ ਦੇ ਵਿੱਚ ਜੋ ਰੈਪੈਲੈਂਟਸ ਨੇ ਉਹ ਲਾ ਕੇ ਰੱਖੀਏ ਆਪਾਂ, ਇਨਸ਼ੋਰ ਕਰੀਏ ਆਪਾਂ। ਸੋਰਸ ਰਿਡਕਸ਼ਨ, ਜਿੱਥੇ ਜਿੱਥੇ ਇਹ ਲਾਰਵਾ ਪਨਪਦਾ ਹੈ, ਉਹਨੂੰ ਬਿਲਕੁਲ ਘਟਾਉਣ ਦੀ ਲੋੜ ਹੈ। ਜਿਵੇਂ ਪਾਣੀ ਜਿੱਥੇ ਵੀ ਖੜਦਾ ਹੈ, ਉਹ ਪੁਆਇੰਟਸ ਆਪਾਂ ਰੈਗੂਲਰਲੀ ਆਪਣੇ ਛੱਤਾਂ ਦੇ ਵਿੱਚ, ਗਮਲਿਆਂ ਦੇ ਵਿੱਚ, ਕੂਲਰਸ ਦੇ ਵਿੱਚ ਚੈੱਕ ਕਰਦੇ ਰਹੀਏ ਆਪਾਂ। ਪੰਜਾਬ ਸਰਕਾਰ ਦੇ ਵੱਲੋਂ ਜੋ ਫੀਲਡ ਐਕਟੀਵਿਟੀ ਉਹ ਇੰਟੈਂਸੀਫਾਈ ਹੋ ਚੁੱਕੀ ਹੈ। ਇਨਫੈਕਟ ਇਹ ਐਕਟੀਵਿਟੀ ਤਾਂ ਹੁਣ ਜਦੋਂ ਫਲੱਡਸ ਆਏ ਸੀਗੇ, ਇਸ ਸਾਲ ਜਲਦੀ ਸ਼ੁਰੂ ਹੋ ਗਈ ਸੀਗੀ ਐਂਡ ਜ਼ਿਆਦਾ ਇੰਟੈਂਸੀਫਾਈਡ ਚੱਲ ਰਹੀ ਹੈ। ਆਪਣੇ ਕੋਲ ਇਸ ਟਾਈਮ ਜੋ ਸਾਡੇ ਕੋਲ ਐਮਡੀ ਮੈਡੀਸਨ ਡਾਕਟਰ ਹੈਗੇ ਨੇ, ਆਪਣੇ ਕੋਲ ਡੈਡੀਕੇਟਿਡ ਸਟਾਫ ਹੈਗਾ ਹੈ, ਵਾਰਡਸ ਆਪਾਂ ਬੈੱਡਸ ਈਅਰ ਮਾਰਕ ਕੀਤੇ ਹੋਏ ਨੇ, ਸਾਡੇ ਕੋਲ ਤਿਆਰੀ ਪੂਰੀ ਹੈ। ਬਾਈ ਚਾਂਸ ਜੋ ਕੇਸਿਸ ਆਉਂਦੇ ਨੇ, ਉਹ ਟਰੀਟ ਹੋ ਰਹੇ ਨੇ, ਐਡਮਿਟਡ ਵੀ ਨੇ।
ਪੰਜਾਬ ਦੇ ਵਿੱਚ ਮੁੜ ਤੋਂ ਡੇਂਗੂ ਦੇ ਕੇਸਿਸ ਜਿਹੜੇ ਆ ਵਧਣੇ ਸ਼ੁਰੂ ਹੋ ਗਏ ਨੇ। ਭਾਵੇਂ ਇਹ ਆંકੜੇ 2023 ਤੇ 2024 ਤੋਂ ਘੱਟ ਨੇ, ਫਿਰ ਵੀ ਕੀ ਕੁਝ ਪ੍ਰੀਕਾਸ਼ਨਸ ਆਮ ਜਨਤਾ ਲੈ ਸਕਦੀ ਹੈ, ਕੀ ਕੁਝ ਇਹਦੇ ਲੱਛਣ ਹੁੰਦੇ ਨੇ, ਸਾਰੀ ਗੱਲਬਾਤ ਕਰਾਂਗੇ। ਐਸਐਮਓ ਅਖਿਲ ਸਰੀਨ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਠੀਕ ਹੈ ਜੀ।
ਸਰ, ਇਹਦੇ ਲੱਛਣ ਕੀ ਹੈ, ਕਿਵੇਂ ਸ਼ੁਰੂਆਤੀ ਦੌਰ ਦੇ ਵਿੱਚ ਅਸੀਂ ਪਤਾ ਕਰ ਸਕਦੇ ਹਾਂ, ਲੋਕ ਜਿਹੜੇ ਘਰਾਂ ਦੇ ਵਿੱਚ ਪਤਾ ਕਰ ਸਕਦੇ ਕਿ ਅਜਿਹੇ ਕੁਝ ਲੱਛਣ ਉਹਨਾਂ ਦੇ ਵਿੱਚ ਦਿਖਾਈ ਦੇ ਰਹੇ ਨੇ, ਤਾਂ ਕਿ ਉਹ ਸਮੇਂ ਰਹਿੰਦਿਆਂ ਉਸ ਤੋਂ ਬਚਾਅ ਕਰ ਸਕਦੇ ਨੇ?
ਦੇਖੋ, ਬੇਸਿਕ ਜੋ ਸਿੰਪਟਮ ਦਾ ਹੈਗਾ, ਸਾਈਨ ਸਿੰਪਟਮਸ ਨੇ, ਉਹਨਾਂ ਵਿੱਚ ਇੱਕ ਤਾਂ ਫੀਵਰ, ਬੁਖਾਰ ਆਉਣਾ ਤੇ ਉਹਦੇ ਨਾਲ ਸਰੀਰ ਟੁੱਟਦਾ ਹੈ ਤੇ ਬਾਡੀ ਐਕਸ, ਜੁਆਇੰਟ ਪੇਨਸ ਵਗੈਰਾ ਹੁੰਦੀ ਹੈ। ਇਹ ਇਨੀਸ਼ੀਅਲ ਸਿੰਪਟਮ ਨੇ। ਜਦੋਂ ਵੀ ਤੁਹਾਨੂੰ ਕੋਈ ਬੁਖਾਰ ਜਾਂ ਇਸ ਤਰ੍ਹਾਂ ਦੇ ਸਿੰਪਟਮ ਆਉਣ ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਘਰੇ ਬਹਿ ਕੇ ਸੈਲਫ ਮੈਡੀਕੇਸ਼ਨ ਨਾ ਲਓ ਤੁਸੀਂ ਤੇ ਹਸਪੀਟਲ ਆ ਕੇ ਡਾਕਟਰੀ ਸਲਾਹ ਲੈ ਕੇ ਹੀ ਆਪਣਾ ਇਲਾਜ ਸ਼ੁਰੂ ਕਰਾਓ।
ਜੀ, ਇਹ ਜਿਹੜਾ ਡੇਂਗੂ ਹੈ, ਫੈਲਦਾ ਕਿੱਦਾਂ ਹੈ?
ਦੇਖੋ, ਇਹ ਮੱਛਰ ਦੇ ਵੱਢਣ ਨਾਲ ਫੈਲਦਾ ਹੈ। ਜੋ ਇਨਫੈਕਟਡ ਮੱਛਰ ਹੈ, ਉਹ ਵਾਇਰਸ ਸਪਰੈਡ ਕਰਦਾ ਹੈ ਵਿਦ ਬਾਈਟ, ਕੱਟਣ ਨਾਲ।
ਤੇ ਅਜਿਹਾ ਮੰਨਿਆ ਵੀ ਜਾਂਦਾ ਕਿ ਇਹ ਜਿਹੜਾ ਮੱਛਰ ਹੈ, ਦਿਨ ਵੇਲੇ ਜ਼ਿਆਦਾ ਸਕਰੀय ਰਹਿੰਦਾ ਹੈ।
ਜੀ ਬਿਲਕੁਲ, ਇਹ ਦਿਨ ਵੇਲੇ ਜ਼ਿਆਦਾ ਐਕਟਿਵ ਹੁੰਦਾ ਹੈ ਤੇ ਇਸ ਲਈ ਆਪਾਂ ਜਦੋਂ ਕਹਿੰਦੇ ਕਿ ਆਪਾਂ ਇੱਕ ਖਾਸ ਖਿਆਲ ਰੱਖਣਾ ਕਿ ਸਵੇਰ ਦੇ ਵੇਲੇ ਆਪਾਂ ਆਪਣੇ ਬਾਡੀ ਪਾਰਟਸ ਕਵਰਡ ਰੱਖਣੇ ਨੇ, ਓਡੋਮੋਸ ਵਗੈਰਾ ਲਾ ਕੇ ਰੱਖਣਾ ਹੈ, ਰੂਮ ਦੇ ਵਿੱਚ ਜੋ ਰੈਪੈਲੈਂਟਸ ਨੇ ਉਹ ਲਾ ਕੇ ਰੱਖੀਏ ਆਪਾਂ, ਇਨਸ਼ੋਰ ਕਰੀਏ ਆਪਾਂ।
ਤੇ ਜਦ ਕੋਈ ਅਜਿਹਾ ਬੰਦਾ ਜੋ ਇਸ ਤੋਂ ਸੰਕਰਮਿਤ ਹੈ, ਕਿੰਨਾ ਕੁ ਸਮਾਂ ਲੱਗ ਜਾਂਦਾ ਹੈ ਦਵਾਈ ਦੇ, ਕੀ ਕੁਝ ਕੋਰਸਿਸ ਹੁੰਦੇ ਨੇ, ਕਿਵੇਂ ਉਹ ਇਸ ਤੋਂ ਬਾਹਰ ਆ ਸਕਦਾ ਹੈ?
ਦੇਖੋ, ਵੇਰੀ ਕਰਦਾ ਹੈ, ਹਰ ਬੰਦੇ ਦੇ ਵਿੱਚ ਕਲੀਨਿਕਲ ਕੋਰਸ ਡਿਫਰੈਂਟ ਹੁੰਦਾ ਹੈ। ਕੁਝ ਜਲਦੀ ਰਿਕਵਰ ਕਰਦੇ, ਕੁਝ ਲੇਟ ਰਿਕਵਰ ਕਰਦੇ, ਕੁਝ ਦੇ ਵਿੱਚ ਕੰਪਲਿਕੇਸ਼ਨ ਨਹੀਂ ਆਉਂਦੀ, ਕੁਝ ਦੇ ਵਿੱਚ ਕੰਪਲਿਕੇਸ਼ਨ ਆ ਜਾਂਦੀ ਹੈ। ਤੇ ਇਹ ਵੇਰੀ ਕਰਦਾ ਹਰ ਪੇਸ਼ੈਂਟ ਟੂ ਪੇਸ਼ੈਂਟ।
ਤੇ ਜਿਹੜੇ ਪੇਸ਼ੈਂਟ ਆਲਰੇਡੀ ਰਿਕਵਰ ਕਰ ਚੁੱਕੇ ਨੇ, ਉਹਨਾਂ ਨੂੰ ਕੀ ਕੁਝ ਤੁਸੀਂ ਕਹਿਣਾ ਚਾਹੁੰਦੇ ਹੋ, ਕਿਵੇਂ ਉਹ ਆਪਣਾ ਹੋਰ ਖਿਆਲ ਰੱਖ ਸਕਦੇ ਆ?
ਦੇਖੋ, ਜਦੋਂ ਰਿਕਵਰ ਕਰਕੇ ਤਾਂ ਉਹ ਰਿਕਵਰੀ ਫੇਜ਼ ਦੇ ਵਿੱਚ ਜੋ ਡਾਇਟ ਹੈ ਉਹਦਾ ਖਿਆਲ ਰੱਖਣ, ਹਾਈ ਪ੍ਰੋਟੀਨ ਡਾਇਟ ਲੈਣ, ਐਂਟੀਆਕਸੀਡੈਂਟ ਰਿਚ ਡਾਇਟ ਲੈਣੀ, ਹਾਈਡਰੇਸ਼ਨ ਮੇਨਟੇਨ ਕਰਕੇ ਰੱਖਣ, ਰੈਸਟ ਕਰਨ, ਤਾਂ ਕਿ ਰਿਕਵਰੀ ਜਲਦੀ ਹੋਏ ਉਹਨਾਂ ਦੀ।
ਜੀ, ਤੇ ਕਿਵੇਂ ਆਪਣਾ ਆਲਾ ਦੁਆਲਾ ਅਸੀਂ ਸਾਫ਼ ਰੱਖ ਸਕਦੇ ਹਾਂ, ਕਿਵੇਂ ਇਸ ਤੋਂ ਸੰਕਰਮਿਤ ਹੋਣ ਤੋਂ ਬਚ ਸਕਦੇ ਹਾਂ?
ਦੇਖੋ, ਸੋਰਸ ਰਿਡਕਸ਼ਨ, ਜਿੱਥੇ ਜਿੱਥੇ ਇਹ ਲਾਰਵਾ ਪਨਪਦਾ ਹੈ, ਉਹਨੂੰ ਬਿਲਕੁਲ ਘਟਾਉਣ ਦੀ ਲੋੜ ਹੈ। ਜਿਵੇਂ ਪਾਣੀ ਜਿੱਥੇ ਵੀ ਖੜਦਾ ਹੈ, ਉਹ ਪੁਆਇੰਟਸ ਆਪਾਂ ਰੈਗੂਲਰਲੀ ਆਪਣੇ ਛੱਤਾਂ ਦੇ ਵਿੱਚ, ਗਮਲਿਆਂ ਦੇ ਵਿੱਚ, ਕੂਲਰਸ ਦੇ ਵਿੱਚ ਚੈੱਕ ਕਰਦੇ ਰਹੀਏ ਆਪਾਂ, ਤਾਂ ਕਿ ਪਾਣੀ ਜੇ ਇਕੱਠਾ ਹੋਏਗਾ ਹੀ ਨਹੀਂ ਤੇ ਲਾਰਵਾ ਬਣੂਗਾ ਹੀ ਨਹੀਂ, ਮੱਛਰ ਪੈਦਾ ਹੀ ਨਹੀਂ ਹੋਏਗਾ। ਇਹ ਚੀਜ਼ ਸਭ ਤੋਂ ਜ਼ਿਆਦਾ ਖਿਆਲ ਰੱਖਣ ਦੀ ਗੱਲ ਹੈ। Source reduction is the most important thing. ਉਸ ਤੋਂ ਬਾਅਦ ਆਪਾਂ ਆਪਣੇ ਘਰਾਂ ਦੇ ਵਿੱਚ ਜੋ ਮੋਸਕੀਟੋ ਰੈਪਲੈਂਟਸ ਨੇ, ਉਹ ਲਾ ਕੇ ਰੱਖੀਏ। ਜਦੋਂ ਬਾਹਰ ਜਾਂਦੇ ਹਾਂ ਤਾਂ ਕਵਰਡ ਕਲੋਥਸ ਪਾਈਏ ਆਪਾਂ, ਤਾਂ ਕਿ ਆਪਾਂ ਜਿੰਨਾ ਏਰੀਆ ਸਰੀਰ ਦਾ ਕਵਰ ਕਰਕੇ ਰੱਖੀਏ, ਤਾਂ ਕਿ ਜੋ ਬਾਈਟ ਹੈ ਉਹਨੂੰ ਪ੍ਰੀਵੈਂਟ ਕਰ ਸਕੀਏ।
ਜੀ, ਤੇ ਪੰਜਾਬ ਸਰਕਾਰ ਦੇ ਵੱਲੋਂ ਕੀ ਕੁਝ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ, ਫਿਲਹਾਲ ਪੰਜਾਬ ਸਰਕਾਰ ਦੇ ਵੱਲੋਂ ਜੋ ਫੀਲਡ ਐਕਟੀਵਿਟੀ ਉਹ ਇੰਟੈਂਸੀਫਾਈ ਹੋ ਚੁੱਕੀ ਹੈ। ਇਨਫੈਕਟ ਇਹ ਐਕਟੀਵਿਟੀ ਤਾਂ ਹੁਣ ਜਦੋਂ ਫਲੱਡਸ ਆਏ ਸੀਗੇ, ਇਸ ਸਾਲ ਜਲਦੀ ਸ਼ੁਰੂ ਹੋ ਗਈ ਸੀਗੀ ਐਂਡ ਜ਼ਿਆਦਾ ਇੰਟੈਂਸੀਫਾਈਡ ਚੱਲ ਰਹੀ ਹੈ ਹੁਣ। ਇਸ ਦਾ ਇਹੀ ਕਾਰਨ ਹੈ ਕਿ ਤਾਂ ਹੀ ਇਸ ਸਾਲ ਥੋੜ੍ਹੇ ਜਿਹੇ ਕੇਸਿਸ 23-24 ਤੋਂ ਕੰਪੈਰੀਟਿਵਲੀ ਘੱਟ ਦੇਖਣ ਨੂੰ ਮਿਲ ਰਹੇ, because early and intensified activity ਆਪਾਂ ਮੌਨਸੂਨ ਦੇ ਖਤਮ ਹੋਣ ਦੇ ਐਂਡ ਤੱਕ ਸ਼ੁਰੂ ਕਰਤੀ ਸੀਗੀ। ਉਸ ਤੋਂ ਇਲਾਵਾ ਸਾਡੇ ਹੈਲਥ ਡਿਪਾਰਟਮੈਂਟ ਦੇ ਵਿੱਚ ਆਪਾਂ ਸਾਰੇ ਹਸਪੀਟਲਸ ਨੇ ਆਪਣੀ ਆਪਣੀ ਫੌਗਿੰਗ ਮਸ਼ੀਨ ਇੰਡੀਵਿਜੂਅਲ ਤੌਰ ਤੇ ਸਾਰੇ ਹਸਪੀਟਲ ਨੇ ਪ੍ਰੋਕਿਉਰ ਕਰ ਲਈ ਹਨ। ਫੌਗਿੰਗ ਆਪਣੇ ਹਸਪੀਟਲ ਦੇ ਵਿੱਚ ਅਸੀਂ ਆਪ ਹੀ ਕਰ ਰਹੇ ਹਾਂ, ਆਪਣਾ ਸਟਾਫ ਟ੍ਰੇਨ ਕਰਕੇ। ਸੋ ਇਹ ਐਨਹਾਂਸ ਹੋ ਗਈ ਐਕਟੀਵਿਟੀ। ਉਸ ਦੇ ਨਾਲ ਨਾਲ ਸਾਰੀ ਜੋ ਟੀਮਸ ਹੈਗੀਆਂ, ਉਹ ਫੀਲਡ ਦੇ ਵਿੱਚ ਵੈਸੀ ਜੋ ਐਕਟੀਵਿਟੀ ਹੈਗੀ ਹੈ ਸੋਰਸ ਰਿਡਕਸ਼ਨ ਦੀ ਜਾਂ ਕੋਈ ਜਿਹਨੂੰ ਕਹਿੰਦੇ ਕਿ ਅਵੇਅਰਨੈਸ ਕੈਂਪੇਨਸ, ਉਹ ਚੱਲ ਰਹੇ ਨੇ। ਭਾਵੇਂ ਉਹ ਪੇਂਡੂ ਇਲਾਕੇ ਨੇ, ਭਾਵੇਂ ਅਰਬਨ ਨੇ, ਹਰ ਪਾਸੇ ਐਕਟੀਵਿਟੀ ਇੰਟੈਂਸੀਫਾਈ ਕਰ ਦਿੱਤੀ ਗਈ ਹੈ। ਟੈਸਟਿੰਗ ਛੁੱਟੀ ਵਾਲੇ ਦਿਨ ਵੀ ਹੁੰਦੀ ਹੁਣ, ਤੇ ਉਹ ਐਨਹਾਂਸ ਟੈਸਟਿੰਗ ਸਾਰੇ ਹਸਪੀਟਲ ਦੇ ਵਿੱਚ ਜਿੱਥੇ ਵੀ ਆਪਣੇ ਕੋਲ ਸੈਂਟੀਨਲ ਸਰਵੇਲੈਂਸ ਲੈਬਸ ਨੇ, ਉੱਥੇ ਚੱਲ ਰਹੀ ਹੈ।
ਜੀ, ਕਿੰਨੇ ਕੁ ਕੇਸਿਸ ਹੁਣ ਤੱਕ ਲੁਧਿਆਣਾ ਸ਼ਹਿਰ ਦੇ ਵਿੱਚ ਦੇਖੇ ਜਾ ਚੁੱਕੇ?
ਦੇਖੋ, ਹਾਲੇ ਤਾਂ ਡੇਟਾ ਕੰਪਾਈਲ ਕਰ ਰਹੇ ਹਾਂ ਅਸੀਂ ਤੇ ਕੁਝ ਟਾਈਮ ਲੱਗੂਗਾ ਡੇਟਾ ਜੋ ਫਾਈਨਲ ਡੇਟਾ ਕੰਪਾਈਲ ਹੋਣ 'ਚ, ਪਰ ਕੇਸਿਸ ਥੋੜ੍ਹੇ ਜਿਹੇ ਪੋਜ਼ਿਟਿਵ ਜ਼ਰੂਰ ਆ ਰਹੇ ਨੇ, ਪਰ ਥੋੜ੍ਹੇ ਜਿਹੇ ਲਾਸਟ ਈਅਰ ਤੋਂ ਕੰਪੈਰੀਟਿਵਲੀ ਜੋ ਗ੍ਰਾਫ ਹੈ ਥੋੜ੍ਹਾ ਲੋਅਰ ਸਾਈਡ ਤੇ ਜ਼ਰੂਰ ਹੈਗਾ।
ਜੀ, ਤੇ ਇਸ ਦੇ ਨਾਲ ਡਰਨ ਦੀ ਲੋੜ ਹੈ ਜਾਂ ਆਪਾਂ ਸਾਵਧਾਨੀ ਵਰਤ ਕੇ ਹੀ ਇਸ ਤੋਂ ਕਿਉਰ ਕਰ ਸਕਦੇ?
ਦੇਖੋ, ਆਪਾਂ ਇਨ ਦਾ ਫਰਸਟ ਪਲੇਸ ਜੇ ਪ੍ਰੀਕਾਸ਼ਨ ਲਵਾਂਗੇ ਤਾਂ ਆਪਾਂ ਪ੍ਰੀਵੈਂਸ਼ਨ ਕਰ ਸਕਦੇ ਹਾਂ ਇਸ ਚੀਜ਼ ਦੀ। ਪ੍ਰੀਕਾਸ਼ਨ ਤੁਹਾਨੂੰ ਦੱਸਿਆ ਕਿ ਸੋਰਸ ਰਿਡਕਸ਼ਨ, ਕਿਤੇ ਪਾਣੀ ਨਾ ਖੜਾ ਹੋਵੇ। ਜੇ ਪਾਣੀ ਖੜੂਗਾ ਹੀ ਨਹੀਂ, ਮੱਛਰ ਵੈਸੇ ਵੀ ਪੈਦਾ ਨਹੀਂ ਹੋ ਸਕਦਾ, ਨੰਬਰ 1। ਨੰਬਰ 2, ਜੇ ਬਾਈ ਚਾਂਸ ਤੁਹਾਨੂੰ ਇਨਫੈਕਸ਼ਨ ਹੋ ਵੀ ਜਾਂਦੀ with the bite of the mosquito, ਤੁਸੀਂ ਅਰਲੀ ਟਰੀਟਮੈਂਟ ਜਾਂ ਕੇਅਰ ਸੀਕ ਕਰਨੀ ਡਾਕਟਰ ਤੋਂ। ਆਪਣੇ ਡਾਕਟਰ ਕੋਲ ਜਾਣਾ ਹੈ, ਹੋਮ ਮੈਡੀਕੇਸ਼ਨਸ ਤੇ ਬਲੀਵ ਨਾ ਕਰੋ। ਅਰਲੀਐਸਟ ਪੋਸੀਬਲ ਆਪਣੇ ਟੈਸਟ ਕਰਾ ਕੇ treatment under the supervision of doctor ਤੋਂ ਸ਼ੁਰੂ ਕਰਵਾਓ।
ਤੇ ਆਪਣੇ ਸਿਵਲ ਹਸਪਤਾਲ ਦੇ ਵਿੱਚ ਸਾਰੇ ਟ੍ਰੀਟਮੈਂਟ ਦੇ ਲਈ ਆਲਰੇਡੀ ਹੈਗੇ ਨੇ ਸਿਸਟਮ ਸਾਰਾ?
ਬਿਲਕੁਲ ਜੀ, ਆਪਣੇ ਕੋਲ ਇਸ ਟਾਈਮ ਜੋ ਸਾਡੇ ਕੋਲ MD medicine doctor ਹੈਗੇ ਨੇ, ਆਪਣੇ ਕੋਲ ਡੈਡੀਕੇਟਿਡ ਸਟਾਫ ਹੈਗਾ ਹੈ, ਵਾਰਡਸ ਆਪਾਂ ਬੈੱਡਸ ਈਅਰ ਮਾਰਕ ਕੀਤੇ ਹੋਏ ਨੇ, ਸਾਡੇ ਕੋਲ ਤਿਆਰੀ ਪੂਰੀ ਹੈ। ਬਾਈ ਚਾਂਸ ਜੋ ਕੇਸਿਸ ਆਉਂਦੇ ਨੇ, ਉਹ ਟਰੀਟ ਹੋ ਰਹੇ ਨੇ, ਐਡਮਿਟਡ ਵੀ ਨੇ। ਐਡਮਿਟਡ ਕੇਸਿਸ ਲਈ ਅਸੀਂ ਖਾਸ ਤੌਰ ਤੇ ਨਵੇਂ ਨੈਟਸ ਵੀ ਪਰਚੇਸ ਕੀਤੇ ਨੇ। ਫੋਗਿੰਗ ਮਸ਼ੀਨ ਸਾਡੇ ਕੋਲ ਹੈਗੀ ਹੈਗੀ। ਅਸੀਂ ਹਫਤੇ ਦੇ ਦੋ ਵਾਰੀ ਆਪਣੇ ਹੀ ਹਸਪੀਟਲ ਦੀ ਵਾਰਡ ਦੀ ਫੋਗਿੰਗ ਆਪ ਕਰੀਦੀ ਹੈ। ਆਪਣੇ ਜੋ ਸਟਾਫ ਹੈ, ਉਹਨੂੰ ਟ੍ਰੇਨ ਅਸੀਂ ਕਰ ਲਿਆ ਹੋਇਆ, ਤਾਂ ਸੈਲਫ ਸਫੀਸ਼ੀਐਂਟ ਅਸੀਂ ਇਸ ਡਾਇਰੈਕਸ਼ਨ ਦੇ ਵਿੱਚ ਹੈਗੇ ਹਾਂ।
ਜੀ, ਧੰਨਵਾਦ ਸਰ। ਸੋ ਇਹ ਸੀਗੇ ਐਸਐਮਓ ਅਖਿਲ ਸਰੀਨ ਜੀ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਸਾਨੂੰ ਆਪਣਾ ਖਿਆਲ ਆਪ ਹੀ ਰੱਖਣਾ ਪੈਣਾ, ਕਿਉਂਕਿ ਕਿਤੇ ਨਾ ਕਿਤੇ ਗੰਦਗੀ ਜੇ ਹੋਵੇਗੀ ਤਾਂ ਇਹ ਜਿਹੜੇ ਮੱਛਰ ਨੇ, ਉਸ ਦੇ ਨਾਲ ਤੁਸੀਂ ਬਿਮਾਰ ਵੀ ਹੋ ਸਕਦੇ ਹੋ। ਤੇ ਨਾਲੇ ਸਿਵਲ ਹਸਪਤਾਲ ਦੇ ਵਿੱਚ ਪ੍ਰੋਪਰ ਅਰੇਂਜਮੈਂਟ ਨੇ, ਤਾਂ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ। ਤੇ ਤੁਹਾਡੇ ਆਪਣੇ ਕੀ ਵਿਚਾਰ ਨੇ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।